ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਚਰਚਾ ਕਰਦੇ ਹਾਂ, ਉਹਦੇ ਤੋਂ ਅਲੱਗ ਵੀ ਚਰਚਾ ਕਰਦਾ ਕਿ ਲੋਕਾਂ ਨੂੰ ਸਮਝ ਲੱਗੇ ਰੁੱਖ ਕੀ ਬਿਹੇਵ ਕਰਦੇ ਆ, ਕੀ ਸੋਚਦੇ ਆ, ਕੀ ਵਿਚਾਰ ਕਰਦੇ ਆ, ਕਿਵੇਂ ਜ਼ਿੰਦਗੀ ਜਿਉਂਦੇ ਆ। ਇਹਦੇ ਬਾਰੇ ਲਗਾਤਾਰ ਆਪਾਂ ਚਰਚਾ ਕਰਦੇ ਹਾਂ। ਜਿਸ ਤਰ੍ਹਾਂ ਅਸੀਂ ਚਰਚਾ ਕਰਦੇ ਹਾਂ, ਇਸੇ ਤਰ੍ਹਾਂ ਹੀ ਬਹੁਤ ਸਾਰੇ ਸਾਇੰਟਿਸਟ ਯੂਰਪ ਦੇ ਵਿੱਚ ਲੱਗੇ ਹੋਏ ਆ। ਇੱਕ ਪੈਕੋ ਕਾਲਵੋ ਨਾਂ ਦਾ ਬੰਦਾ ਹੈਗਾ, ਪਲਾਂਟਾ ਸੇਪੀਅਨਸ ਕਰਕੇ ਕਿਤਾਬ ਲਿਖੀ ਆ। ਉਹ ਇਹੀ ਕੋਸ਼ਿਸ਼ ਪ੍ਰੂਵ ਕਰਨ ਦੀ ਕੋਸ਼ਿਸ਼ ਕਰ ਰਿਹਾ ਵੀ ਜਿਹੜੇ ਬਹੁਤ ਇੰਟੈਲੀਜੈਂਸ ਆ, ਹੈ ਇੰਟੈਲੀਜੈਂਸ ਬਹੁਤ ਜ਼ਿਆਦਾ ਹੈਗੀ ਇਹਨਾਂ ਰੁੱਖਾਂ ਦੇ ਵਿੱਚ, ਬਹੁਤ ਸਮਝਦਾਰ ਆ ਰੁੱਖ। ਇਹ ਪ੍ਰੂਵ ਕਰਨ ਦੀ ਕੋਸ਼ਿਸ਼ ਕਰਦਾ ਤੁਰਿਆ ਫਿਰਦਾ ਉਹ ਬੰਦਾ। ਤਾਂ ਉਹਨੇ ਸਾਇੰਟੀਫਿਕ ਇੱਕ ਟ੍ਰਿਕ ਲਾਉਂਦਾ ਹੈਗਾ, ਜਦੋਂ ਮੋਰੀਸ਼ੀਅਸ ਵਿੱਚ ਉਹ ਇੱਕ ਲੈਕਚਰ ਹਾਲ ਵਿੱਚ ਆਡੀਅੰਸ ਬੈਠੀ ਹੁੰਦੀ ਆ, ਉਹਨੂੰ ਇੱਕ ਦਿਖਾਉਂਦਾ ਹੈਗਾ ਵੀ ਕਿਸ ਤਰ੍ਹਾਂ ਰੁੱਖ ਬਿਹੇਵ ਕਰਦੇ ਹੈਗੇ ਆ। ਉਹ ਕੀ ਕਰਦਾ ਹੈਗਾ, ਮਤਲਬ Anesthesia ਰੁੱਖਾਂ ਨੂੰ ਦਿੰਦਾ ਵੀ ਇੱਥੇ ਗੱਲ ਇਹ ਆਉਂਦੀ ਵੀ ਕੀ ਰੁੱਖਾਂ ਨੂੰ ਬੇਹੋਸ਼ੀ ਦਵਾਈ ਚੜ੍ਹ ਸਕਦੀ ਆ, Anesthesia ਅਸਰ ਕਰ ਸਕਦਾ? ਜਿਵੇਂ ਜਿਵੇਂ ਆਪਣੇ ਜਾੜ ਆਪਾਂ ਕਢਾਉਣੀ ਹੋਵੇ ਜਾਂ ਦੰਦ ਕਢਾਉਣਾ ਹੋਵੇ, ਆਪਾਂ ਨੂੰ ਮਤਲਬ ਸੁੰਨ ਕਰਨਾ ਪੈਂਦਾ, ਉਹ ਏਰੀਆ ਨੂੰ ਸੁੰਨ ਹੋ ਜਾਂਦਾ, ਤਾਂ ਉਹਦੇ ਆਪਾਂ ਨੂੰ ਅਸਰ ਨਹੀਂ ਲੱਗਦਾ। ਜਾੜ ਕੱਢਣ ਵੇਲੇ ਪਤਾ ਨਹੀਂ ਲੱਗਦਾ ਜਾੜ ਨਿਕਲ ਗਈ। ਕੀ ਰੁੱਖਾਂ ਦੇ ਵਿੱਚ Anesthesia ਅਸਰ ਕਰਦਾ? ਇਹ ਉਹ ਐਕਸਪੈਰੀਮੈਂਟ ਲਾ ਕੇ ਦਿਖਾਉਣਾ ਚਾਹੁੰਦਾ ਵੀ ਉਹਨਾਂ ਦੇ ਇੰਟੈਲੀਜੈਂਸ ਨੂੰ ਦਿਖਾਉਣਾ ਚਾਹੁੰਦਾ, ਹਾਂ ਰੁੱਖ ਸਮਝਦਾਰ, ਰੁੱਖ ਸਮਝਦੇ ਹੈਗੇ ਆ। ਤਾਂ ਉਹ ਕੀ ਕਰਦਾ ਹੈਗਾ, ਇੱਕ ਗਲਾਸ ਬੈਲ ਜਾਰ ਲੈਂਦਾ ਹੈਗਾ ਤੇ ਕਾਟਨ ਪੈਡ ਲੈਂਦਾ ਤੇ Anesthesia ਲੈਂਦਾ। Anesthesia ਨੂੰ ਕਾਟਨ ਦੇ ਉੱਤੇ ਲਾ ਕੇ ਉਹ ਉਹਦਾ ਐਕਸਪੈਰੀਮੈਂਟ ਲਾਉਂਦਾ ਹੈਗਾ। ਕਰਦਾ ਕੀ ਉਹ ਸਾਰੀ ਆਡੀਅੰਸ ਨੂੰ ਦਿਖਾਉਂਦਾ ਹੈਗਾ। ਉਹ ਜਿਹੜੇ ਪਲਾਂਟ ਲੈਂਦਾ ਹੈਗਾ, ਟੱਚ ਮੀ ਨਾਟ ਜਾਂ ਲਾਜਵੰਤੀ ਬੋਲਦੇ ਨੇ, ਉਸ ਪਲਾਂਟ ਨੂੰ ਸਿਲੈਕਟ ਕਰਦਾ। ਉਹ ਦੇਖਦਾ, ਜਦੋਂ ਆਪਾਂ ਨੂੰ ਪਤਾ ਹੈਗਾ ਵੀ ਜਦੋਂ ਆਪਾਂ ਉਹਨੂੰ ਛੂਈ ਵੀ ਬੋਲ ਦਿੰਦੇ ਹੈਗੇ ਆ, ਜੇ ਆਪਾਂ ਉਹਨੂੰ ਪੱਤਿਆਂ ਨੂੰ ਟੱਚ ਕਰਾਂਗੇ ਉਸ ਰੁੱਖ, ਉਸ ਪਲਾਂਟ ਦੇ, ਟੱਚ ਮੀ ਨਾਟ ਦੇ, ਤਾਂ ਪੱਤੇ ਉਹ ਮੂਵ ਕਰ ਲੂਗਾ। ਉਹਨੇ ਆਡੀਅੰਸ ਨੂੰ ਦਿਖਾਇਆ ਜਿਹੜੇ ਬੈਠੇ ਸੀਗੇ ਲੈਕਚਰ ਹਾਲ ਮੋਰੀਸ਼ੀਅਸ ਵਿੱਚ, ਤਾਂ ਉਹਨੇ ਦਿਖਾਇਆ ਵੀ ਪਹਿਲਾਂ ਜਦੋਂ ਟੱਚ ਕਰ ਰਹੇ ਸੀ, ਉਹਦੇ ਪੱਤੇ ਮੁੜ ਰਹੇ ਸੀ। ਉਹ ਡਿਫੈਂਸ ਸਿਸਟਮ ਹੈਗਾ ਉਹ ਉਸ ਰੁੱਖ ਪੌਦੇ ਦਾ। ਤਾਂ ਫਿਰ ਜਦੋਂ ਉਹਨੇ ਕੀ ਕੀਤਾ, ਜਦੋਂ ਬੈਲ ਜਾਰ ਰੱਖ ਕੇ ਉੱਤੇ ਕਾਟਨ ਪੈਡ ਤੇ Anesthesia ਪਾ ਕੇ ਜਦੋਂ ਢੱਕਤਾ ਉਹਨੂੰ, ਅੱਧੇ ਘੰਟੇ ਦਾ ਉਹਨੇ ਐਕਸਪੈਰੀਮੈਂਟ ਲਾਇਆ। ਫਿਰ ਉਹ ਮਤਲਬ ਕਿ ਆਡੀਅੰਸ ਦਾ ਇੱਕ ਵਲੰਟੀਅਰ ਨੂੰ ਬੁਲਾਉਂਦੀ, ਤੁਸੀਂ ਆਓ, ਹੁਣ ਤੁਸੀਂ ਦੇਖੋ ਵੀ ਇਹ ਮੂਵ ਕਰਦੀ ਹੈ ਕਿ ਨਹੀਂ, ਇਹ ਟੱਚ ਮੀ ਨਾਟ ਜਿਹੜੀ ਲਾਜਵੰਤੀ ਹੈਗੀ ਹੈ। ਇੱਕ ਆਡੀਅੰਸ ਆਉਂਦੀ ਹੈ ਉੱਥੇ, ਇੱਕ ਵਲੰਟੀਅਰ ਆਉਂਦਾ ਹੈਗਾ, ਜਦੋਂ ਉਸ ਪੌਦੇ ਨੂੰ ਟੱਚ ਕਰਦਾ ਹੈਗਾ, ਉਹ ਮੂਵਮੈਂਟ ਸ਼ੋਅ ਨਹੀਂ ਕਰਦਾ, ਜਿਹੜੀ ਕਿ ਪਹਿਲਾਂ Anesthesia ਦੇਣ ਤੋਂ ਪਹਿਲਾਂ ਉਹ ਮੂਵਮੈਂਟ ਸ਼ੋਅ ਕਰ ਰਿਹਾ ਸੀਗਾ। ਇਹ ਦੇਖ ਕੇ ਸਾਰੀ ਜਿਹੜੀ ਆਡੀਅੰਸ ਹੈਗੀ ਉਹ ਪੂਰੀ ਹੈਰਾਨ ਹੋ ਗਈ ਤੇ ਤਾੜੀਆਂ ਮਾਰਨ ਲੱਗੀ ਵੀ ਰੁੱਖ ਨੇ Anesthesia ਦੇ ਰੁੱਖ ਤੇ ਅਸਰ ਹੋਇਆ ਤੇ ਇਹ ਰੁੱਖ ਨੂੰ ਸਮਝਦੇ ਆ, ਮਤਲਬ ਕਹਿਣ ਦਾ ਇਹ ਇੱਥੇ ਨਿਕਲ ਕੇ ਆਇਆ ਹੈਗਾ। ਤਾਂ ਉਸ ਤੋਂ ਬਾਅਦ ਇੱਕ ਉਹਨੇ ਐਕਸਪੈਰੀਮੈਂਟ ਫੇਰ ਲਾਇਆ। ਉਹਨੇ ਇੱਕ ਡਿਫਰੈਂਟ ਜਗ੍ਹਾ ਚੁਣੀ ਜਿੱਥੇ ਕਿ ਵੀਨਸ ਫਲਾਈ ਟਰੈਪ ਕਾਰਨੀਵੋਰਸ ਪਲਾਂਟ ਆ, ਇਹ ਡਾਇਓਨੀਆ ਬੋਲਦੇ ਉਹਨੂੰ। ਉਹ ਜਿਹੜਾ ਪੌਦਾ ਹੈ ਕਾਰਨੀਵੋਰਸ ਆ, ਉਹ ਕੀੜੇ ਨੂੰ ਖਾ ਜਾਂਦਾ ਹੈਗਾ, ਉਹਦੇ ਮੂੰਹ ਖੋਲ੍ਹ ਕੇ ਰੱਖਦਾ ਹੈਗਾ। ਜਦੋਂ ਮਤਲਬ ਕਹਿਣ ਦਾ ਉਹਦੇ ਕੋਲ ਕੀੜਾ ਆਉਂਦਾ ਤਾਂ ਉਹ ਆਪਦੇ ਮੂੰਹ ਨੂੰ ਬੰਦ ਕਰ ਲੈਂਦਾ ਹੈਗਾ ਤੇ ਉਹ ਕੀੜੇ ਜਿਹੜਾ ਜਦੋਂ ਅੰਦਰ ਜਾਂਦਾ ਹੈਗਾ ਫੁੱਲ, ਉਹਦੇ ਐਂਜ਼ਾਈਮ ਰਾਹੀਂ ਉਹਨੂੰ ਕੀੜੇ ਨੂੰ ਉਹ ਡਾਈਜੈਸਟ ਕਰ ਲੈਂਦਾ ਹੈਗਾ। ਇੱਥੇ ਵੀ ਉਹ ਕੀ ਕਰਦੇ, ਉਹ ਐਕਸਪੈਰੀਮੈਂਟ ਲਾਉਂਦਾ ਹੈਗਾ ਡਾਇਓਨੀਆ ਪਲਾਂਟ ਤੇ, ਉਹ ਦਿਖਾਉਂਦਾ ਹੈਗਾ ਵੀ ਪੂਰਾ ਮਤਲਬ ਉਹ ਮੂਵਮੈਂਟ ਸ਼ੋਅ ਕਰ ਰਿਹਾ। ਉਹ ਜਦੋਂ ਕੁਛ ਹਿਲਜੁਲ ਕਰਦਾ ਹੈਗਾ, ਜਦੋਂ ਕੋਲੇ ਕੁਛ ਆਉਂਦਾ ਤਾਂ ਉਹ ਮੂੰਹ ਬੰਦ ਕਰਦਾ ਆਪਦਾ। ਪਰ ਇਹ ਇੱਥੇ ਵੀ ਕੀ ਕਰਦਾ, ਇਹ ਇਲੈਕਟ੍ਰੋਮੈਗਨੈਟਿਕ ਜਿਹੜੀ ਫੀਲਡ ਸ਼ੋਅ ਉਹਨੇ ਪੂਰੀ ਸਕਰੀਨ ਲਾਉਂਦਾ ਸਾਰੇ ਆਡੀਅੰਸ ਦੇ ਵਿੱਚ ਤਾਂ ਉੱਥੇ ਫਿਰ ਉਹ ਦਿਖਾਉਂਦਾ ਹੈਗਾ, ਜਦੋਂ Anesthesia ਦਿੰਦਾ ਹੈਗਾ ਉਹਨੂੰ ਉਸੇ ਸੇਮ ਤਰੀਕੇ ਜਿਵੇਂ ਉਹਨੇ ਟੱਚ ਮੀ ਨੂੰ ਦਿੱਤਾ ਸੀਗਾ, ਤਾਂ ਉੱਥੇ ਵੀ ਉਹਨੇ ਪੌਦੇ ਨੇ ਜਦੋਂ ਅੱਧਾ ਘੰਟਾ ਉਹਨੂੰ ਦਵਾਈ ਲਾਈ, Anesthesia ਲਾਇਆ, ਤਾਂ ਉਸ ਤੋਂ ਬਾਅਦ ਵਲੰਟੀਅਰ ਨੂੰ ਬੁਲਾਇਆ ਵੀ ਤੂੰ ਆ ਵੀ ਦੇਖ ਇਹਨੂੰ ਹੁਣ ਕਰਦਾ ਹੈਗਾ। ਜਦੋਂ ਉਹਨੇ ਦੇਖਿਆ, ਸਾਰੇ ਜਿੱਥੇ ਬੰਦੇ ਬੈਠੇ ਉਹ ਹੈਰਾਨ ਹੋ ਗਏ ਵੀ ਰੁੱਖ ਨੇ ਜਿਹੜਾ ਉਹ ਡਾਇਓਨੀਆ ਪਲਾਂਟ ਹੈਗਾ, ਉਹਨੇ ਮੂਵਮੈਂਟ ਨਹੀਂ ਸ਼ੋਅ ਕੀਤੀ। ਜਦੋਂ ਉਹਦੇ ਟੱਚ ਕਰਨ ਦੀ ਕੋਸ਼ਿਸ਼, ਉਹਨੇ ਆਪਦੇ ਮੂੰਹ ਨੂੰ ਨਹੀਂ ਬੰਦ ਕੀਤਾ। ਤਾਂ ਇਹ ਇੰਡੀਕੇਟ ਕੀ ਕਰਦਾ ਹੈਗਾ? ਪਹਿਲੀ ਗੱਲ ਤਾਂ ਇਹ ਕਿ Anesthesia ਨੂੰ ਚੜ੍ਹਿਆ ਹੈਗਾ ਇੱਥੇ, ਤਾਂ ਇਹਦਾ ਮਤਲਬ ਪਲਾਂਟ ਨੇ ਰਿਐਕਟ ਕੀਤਾ, ਮਤਲਬ ਤਾਂ ਰਿਐਕਸ਼ਨ ਸ਼ੋਅ ਕੀਤਾ, ਪਹਿਲੀ ਗੱਲ ਇਹ ਹੈਗੀ ਆ। ਤੇ ਪਲਾਂਟ ਨੇ ਮੂਵਮੈਂਟ ਆਪਦੀ ਬੰਦ ਕਰਤੀ, ਮੂਵਮੈਂਟ ਕਰਦਾ ਇਹਦਾ ਮਤਲਬ ਪਲਾਂਟ ਵੀ। ਉਸ ਤੋਂ ਬਾਅਦ ਮੈਜ਼ਰੇਬਲ ਰਿਸਪੌਂਸ ਵੀ ਕਰ ਰਿਹਾ, ਮਤਲਬ ਉਹ ਮੂਵਮੈਂਟ ਮਤਲਬ ਨਹੀਂ ਕਰਦਾ, ਉਹ ਬੰਦ ਨਹੀਂ ਹੋ ਰਿਹਾ ਉਹਦਾ ਮੂੰਹ। ਤੇ ਇਸ ਵਾਰ ਜਿਹੜੀ ਟੱਚ ਮੀ ਨੋਟ ਆ, ਉਹਦੇ ਕੇਸ ਵਿੱਚ ਉਹ ਪੱਤਿਆਂ ਨੂੰ ਬੰਦ ਨਹੀਂ ਕਰ ਰਿਹਾ, ਮੂਵਮੈਂਟ ਨਹੀਂ ਸ਼ੋਅ ਕਰ ਰਿਹਾ। ਇਸ ਦੀ ਗੱਲ ਇਹ ਇੱਥੇ ਆਉਂਦੀ ਵੀ ਸਾਨੂੰ ਰੁੱਖਾਂ ਨੂੰ ਜਿਹੜੇ ਹੈਗੇ ਸਮਝਣਾ ਪੈਣਾ। ਇਹ ਜੇ ਛੋਟੇ ਪੌਦਿਆਂ ਤੇ ਐਕਸਪੈਰੀਮੈਂਟ ਲਾਇਆ, ਵੱਡੇ ਰੁੱਖ ਵੀ ਹੋ ਸਕਦਾ ਸਾਨੂੰ ਸਾਰੀਆਂ ਗੱਲਾਂ ਸਮਝਦੇ ਹੋਣ, ਸਾਰਾ ਉਹ ਕੁਦਰਤ ਦੇ ਵਿੱਚ ਜਿਹੜੀ ਕਾਰਵਾਈ ਚੱਲ ਰਹੀ ਹੈਗੀ ਆ, ਜਿਵੇਂ ਬੰਦਿਆਂ ਦੀ ਕਾਰਵਾਈ ਚੱਲ ਰਹੀ ਉਸ ਤਰ੍ਹਾਂ ਚੱਲਦੀ ਹੋਵੇ। ਇਸ ਲਈ ਸਾਨੂੰ ਰੁੱਖਾਂ ਨੂੰ ਸਮਝਦੇ ਹੋਏ ਇਹਨਾਂ ਦਾ ਸਤਿਕਾਰ ਕਰਨਾ ਚਾਹੀਦਾ। ਜਿਸ ਤਰ੍ਹਾਂ ਆਪਣੇ ਜੇ ਆਪਾਂ ਦੰਦ ਕਢਾਉਣਾ ਹੋਵੇ, ਜਾੜ ਕਢਾਉਣੀ ਹੋਵੇ, ਜੇ ਆਪਾਂ Anesthesia ਲਾ ਕੇ ਆਪਾਂ ਸੁੰਨ ਹੋ ਜਾਂਦਾ ਹੈਗਾ, ਇਸੇ ਤਰ੍ਹਾਂ ਰੁੱਖ ਵੀ ਜਿਹੜੇ ਹੈਗੇ ਆ, ਪੌਦੇ ਵੀ ਆ, ਉਹਨਾਂ ਦੀ Anesthesia ਲਾਵਾਂਗੇ ਤਾਂ ਸੁੰਨ ਹੋ ਸਕਦਾ ਉਹਨਾਂ ਦਾ ਪਾਰਟ। ਇਸ ਲਈ ਇਹਨਾਂ ਨੂੰ ਸਮਝਦੇ ਹੋਏ ਇਹਨਾਂ ਦਾ ਸਤਿਕਾਰ ਕਰੀਏ। ਜਿਹੜਾ ਪੈਕੋ ਕਾਲਵੋ ਹੈਗਾ, ਜਿਹੜੇ ਪਲਾਂਟਾ ਸੇਪੀਅਨਸ, ਤੁਹਾਨੂੰ ਮੌਕਾ ਲੱਗਦਾ ਕਿਤਾਬ ਪੜ੍ਹਨ ਦਾ, ਜ਼ਰੂਰ ਪੜ੍ਹੋ, ਕਿਉਂਕਿ ਬਹੁਤ ਜ਼ਬਰਦਸਤ ਉਹਨਾਂ ਗੱਲਾਂ ਲਿਖਦਾ, ਪਲਾਂਟ ਮੂਵਮੈਂਟ ਤੇ ਪਲਾਂਟ ਇੰਟੈਲੀਜੈਂਸ ਤੇ ਗੱਲ ਕਰਦਾ ਹੈਗਾ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।